ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਿੱਤਰੋ, ਅੱਜ ਮੰਮੀ ਹੁਣੀ ਹੈ ਨਹੀਂ ਸੀਗੇ ਘਰੇ, ਤੇ ਮੈਂ ਕਿਹਾ ਚੱਲ ਵੀ ਪਨੀਰ ਬਣਾ ਕੇ ਦੇਖਦਾ, ਉਹ ਵੀ ਆਪਦੇ ਹੱਥਾਂ ਦਾ। ਕਰਦ ਮੈਂ ਚੱਕ ਲਈ ਆ ਤੇ ਬਣਾ ਕੇ ਦੇਖਦੇ ਆ। ਪਨੀਰ ਮੈਂ ਲਿਆ ਆ ਪਿਆ ਤੇ ਬਣਾ ਕੇ ਦੇਖਦੇ ਆ। ਇਹ ਮੇਰੀ ਫਸਟ ਕੁਕਿੰਗ ਵੀਡੀਓ ਹੋਊਗੀ, ਮੈਂ ਬਣਾ ਕੇ ਦੇਖਦਾ, ਬਣੂਗਾ ਤਾਂ ਵੀ ਠੀਕ ਆ, ਨਹੀਂ ਬਣੂਗਾ ਤਾਂ ਵੀ ਠੀਕ ਆ। ਪਨੀਰ ਕੱਟ ਲਿਆ ਮੈਂ ਤੇ ਹੁਣ ਦੇਖਦਾ ਮੈਂ ਤੜਕਾ ਲਾ ਕੇ ਆਪਦੀ ਆਪ। ਪੀਸ ਮੈਂ ਆਪਦੇ ਹਿਸਾਬ ਨਾਲ ਛੋਟੇ ਵੀ ਕੱਟ ਲਏ ਤੇ ਯਾਰ ਵੱਡੇ ਵੀ ਕੱਟੇ ਗਏ ਮੇਰੇ ਤੋਂ। ਦੇਖਦਾ, ਮਾਤਾ ਤਾਂ ਆਈ ਨਹੀਂ ਹਜੇ, ਗਏ ਹੋਏ ਨੇ ਥੋੜ੍ਹਾ ਜਿਹਾ। ਅੱਜ ਦੇਖਦੇ ਆ ਮਹਾਂ ਆਪਦੇ ਆਪ ਬਣਾ ਕੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵੀ ਕਰ ਦਿਓ, ਬਾਕੀ ਮਰਜ਼ੀ ਹੈ ਤੁਹਾਡੀ। ਮੈਂ ਫਰਾਈ ਕਰਨ ਵਾਸਤੇ ਰੱਖ ਪਾ ਲਿਆ ਇਹ 'ਚ, ਬਾਕੀ ਦੇਖਦੇ ਆ ਗਾਹਾਂ ਗਾਹਾਂ, ਦਿਖਾਉਣਾ ਮੈਂ ਤੁਹਾਨੂੰ ਕੀ ਸਿਸਟਮ ਆ, ਬਣਾ ਕੇ ਮਿਲਦਾ ਗਾ। ਹੈ ਹੋਰ ਕੱਲਾ ਹੀ ਲੱਗਿਆ ਪਿਆ ਗਾ। ਦਿਖਾਉਣਾ ਤੁਹਾਨੂੰ, ਬਣਾ ਕੇ ਮਿਲਦਾ ਸਾਰਾ ਸਿਸਟਮ ਅੱਜ ਐਂ ਕਰ ਦੇਣਾ। ਠੀਕ ਹੈ, ਠੀਕ ਹੈ ਵਾਲਿਓ। ਤੇ ਅੱਜ ਘਰੇ ਹੋ ਕੋਈ ਹੈ ਨਹੀਂ ਸੀ ਤੇ ਮੈਂ ਕਿਹਾ ਚੱਲ ਪਨੀਰ ਬਣਾ ਕੇ ਦੇਖਦੇ ਹਾਂ। ਪਨੀਰ ਮੈਂ ਇੱਧਰ ਤਲ ਕੇ ਰੱਖ ਲਿਆ, ਮੈਂ ਵੀਡੀਓ 'ਚ ਦੇਖਿਆ ਸੀਗਾ। ਤੇ ਇੱਧਰ ਮੈਂ ਆਹ ਕੀ ਕਹਿੰਦੇ ਹੁੰਦੇ ਗੰਢੇ ਟਮਾਟਰ ਰੱਖ ਲਏ ਕਰਕੇ ਆ ਸਾਰਾ ਲਟਰਮ ਪਟਰਮ। ਇੱਧਰ ਮੈਂ ਹੁਣ ਤੇਲ ਪਾਤਾ ਕੜਾਹੀ 'ਚ, ਫੇਰ ਦੁਬਾਰੇ ਬਣਾਉਨੇ ਆ ਯਾਰ ਦਵਾ ਦਵਾ। ਆਪਾਂ ਗੰਢਾ ਤੇ ਪਿਆਜ਼ ਪਾਤਾ, ਇਹਨੂੰ ਥੋੜ੍ਹਾ ਭੁੰਨ ਕੇ ਫਿਰ ਆਪਾਂ ਪਨੀਰ ਪਾਵਾਂਗੇ ਕੱਟ ਕੇ ਰੱਖਿਆ ਹੋਇਆ। ਤੇ YouTube channel ਨੂੰ ਯਾਰ ਸਬਸਕ੍ਰਾਈਬ ਕਰ ਲਿਓ ਜ਼ਰੂਰ ਤੇ Instagram I D ਨੂੰ ਫੋਲੋ ਕਰ ਲਿਓ। ਅਫੀਸ਼ੀਅਲ ਗੁਰੀ Instagram I D ਆ ਆਪਣੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਬਣਾ ਰਹੇ ਆ, ਬਾਕੀ ਦੇਖਦੇ ਆ ਕਿਹੋ ਜਿਹਾ ਬਣਦਾ, ਤੁਹਾਨੂੰ ਖਾ ਕੇ ਜ਼ਰੂਰ ਦੱਸਾਂਗੇ ਵੀ ਕਿਹੋ ਜਿਹਾ ਬਣਿਆ। ਤੇ ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਮਸਾਲਾ ਜੋ ਵੀ ਆ ਪਾਤਾ ਤੇ ਹੁਣ ਬਣੇ ਰਹੋ ਵੀਡੀਓ ਦੇ ਨਾਲ ਨਾਲ। ਇਹਦੇ 'ਚ ਥੋੜ੍ਹਾ ਜਿਹਾ ਹੁਣ ਆਪਾਂ ਪਾਣੀ ਐਡ ਕਰਾਂਗੇ। ਤੇ ਇਹ ਵੀਡੀਓ ਬਹੁਤ ਕੰਮ ਆਉਣ ਵਾਲੀ ਵੀਡੀਓ ਆ, ਕਿਉਂਕਿ ਜਿਹੜੇ ਮੇਰੇ ਵੀਰ ਭੈਣ ਨੇ ਕਿਸੇ ਨੇ ਵੀ ਬਣਾਉਣਾ ਹੋਵੇ ਘਰੇ ਡਿਸ਼ ਬਣਾ ਸਕਦਾ, ਤਾਂ ਕਰਕੇ ਆਪਾਂ ਐਡ ਕਰਤਾ। ਹੁਣ ਇਹਨੂੰ ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਮਿਨੀਮਮ ਦਸ ਕੁ ਸਕਿੰਟ ਇਹਨੂੰ ਐਂ ਰਹਿਣ ਦਾਂਗੇ, ਫਿਰ ਇਹਦੇ 'ਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਤੋਂ ਬਾਅਦ ਪ੍ਰੋਸੈਸ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ, ਕੰਟੀਨਿਊ ਬਣੇ ਰਹੋ ਵੀਡੀਓ ਦੇ ਨਾਲ। ਵੀ ਮਿੱਤਰੋ, ਹੁਣ ਆਪਾਂ ਪਨੀਰ ਜਿਹੜਾ ਤਲ ਕੇ ਰੱਖਿਆ ਸੀ, ਇਹ ਤਾਂ ਯਾਰ ਨਹੀਂ ਪਾਉਂਦੇ ਹਜੇ, ਆਪਾਂ ਆਪਣੇ ਆ ਮਟਰ ਪਾਉਂਦੇ ਹੈਗੇ। ਪਹਿਲਾਂ ਪਹਿਲਾਂ ਮਟਰ ਪਾਉਂਦੇ ਹਾਂ। ਇਹ ਤਰੀਕਾ ਤੁਹਾਡੇ ਬਹੁਤ ਕੰਮ ਆਉਣ ਵਾਲਾ ਇਹ। ਐ ਐ ਪਾਓ ਮਟਰ ਐ।
ਇਹ ਵੀਡੀਓ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ, ਸੇਵ ਕਰਕੇ ਰੱਖ ਲਿਓ ਜ਼ਰੂਰ। ਹੂੰ ਖਾਸ ਕਰਕੇ ਮੇਰੀਆਂ ਭੈਣਾਂ ਵਾਸਤੇ ਬਹੁਤ ਕੰਮ ਆਉਣ ਵਾਲੀ ਵੀਡੀਓ ਇਹ, ਤੇ ਤੁਸੀਂ ਸੇਵ ਕਰਕੇ ਇਹਨੂੰ ਰੱਖ ਸਕਦੇ ਹੋ ਆਪਦੇ ਕੋਲੇ, ਕਿਉਂਕਿ ਇਹ ਹਰੇਕ ਨੂੰ ਇਹ ਵੀਡੀਓ ਦੀ ਲੋੜ ਪੈ ਸਕਦੀ ਹੈ, ਕਿਸੇ ਨੂੰ ਵੀ। ਬਾਕੀ ਆਪਾਂ ਉੱਧਰ ਰੱਖਤਾ ਸਾਰਾ ਆਪਣਾ ਸਪੇਅਰ ਪਾਰਟ ਕਰਕੇ ਉਹ, ਤੇ ਬਾਕੀ ਤੁਹਾਨੂੰ ਮਿਲਦਾ ਮੈਂ ਪਨੀਰ ਪਾ ਕੇ। ਲਓ ਜੀ, ਆਪਾਂ ਇਹ 'ਚ ਮਟਰ ਪਾਤੇ ਆ, ਤੇ ਹੁਣ ਇਹਨਾਂ ਨੂੰ ਇੱਕ ਤੋਂ ਦੋ ਮਿੰਟ ਵਾਸਤੇ ਆਪਾਂ ਉਹ ਕਰਨਾ ਦੇਵਾਂਗੇ, ਕੀ ਕਹਿੰਦੇ ਹੁੰਦੇ ਆਪਣਾ ਬੋਇਲ। ਇਹ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਨਾ ਗਾ, ਮੰਨ ਕੇ ਚੱਲੋ ਵੀ ਅੱਧੀ ਕੁ ਗਲਾਸੀ ਐਡ ਕਰਨਾ ਪਾਣੀ। ਆਪਦੇ ਪਾਣੀ ਐਡ ਕਰਤਾ, ਹੁਣ ਇਹਨੂੰ ਇੱਕ ਡੇਢ ਮਿੰਟ ਵਾਸਤੇ ਆਪਾਂ ਉਹ ਹੋਣ ਦੇਵਾਂਗੇ ਬੋਇਲ, ਫਿਰ ਇਹਦੇ 'ਚ ਆਪਾਂ ਪਨੀਰ ਐਡ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ। ਮਿੱਤਰੋ, ਬਣ ਕੇ ਆਪਣਾ ਸਿਸਟਮ ਤਿਆਰ ਆ, ਦੇਖ ਲਓ, ਕਲਰ ਚੈੱਕ ਕਰ ਲਓ। ਬਾਕੀ ਪਹਿਲੀ ਵਾਰੀ ਆਪਾਂ ਟਰਾਈ ਕੀਤੀ ਸੀ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ। ਬਾਕੀ ਹੁਣ ਰੋਟੀ ਖਾਂਦੇ ਆ, ਫਿਰ ਪਤਾ ਲੱਗਦਾ ਹੈਗਾ ਵੀ ਕਿਵੇਂ ਬਣਿਆ। ਤੇ ਆਪਾਂ ਪਹਿਲਾਂ ਪਾਉਂਦੇ ਹਾਂ ਪਲੇਟ 'ਚ, ਫਿਰ ਦੇਖਦੇ ਹਾਂ ਵੀ ਕੀ ਰਿਪੋਰਟ ਹੈ। ਵੈਸੇ ਆਪਦੇ ਹਿਸਾਬ ਨਾਲ ਤਾਂ ਮੈਂ ਵਧੀਆ ਹੀ ਬਣਾਇਆ, ਦੇਖਣ ਨੂੰ ਵੀ ਵਧੀਆ ਹੀ ਲੱਗ ਰਿਹਾ। ਬਾਕੀ ਦੇਖਦੇ ਹਾਂ ਤੁਹਾਨੂੰ। ਆਏ ਹਾਏ, ਜ਼ਾਇਕਾ ਹੀ ਆ। ਲਓ ਜੀ, ਆ ਗਿਆ ਪਲੇਟ 'ਚ ਪਾ ਕੇ ਆਪਾਂ ਨੂੰ, ਤੇ ਨਾਲ ਰੋਟੀ ਵੀ ਆ, ਤੇ ਰੋਟੀ ਭੈਣ ਨੇ ਬਣਾਈ ਆ, ਦੇਖ ਸਕਦੇ ਹੋ। ਤੇ ਖਾ ਕੇ ਦੇਖਦੇ ਹਾਂ ਆਪਾਂ ਹੁਣ ਵੀ ਕਿਵੇਂ ਬਣਿਆ। ਤੇ ਆਹ ਤੁਸੀਂ ਰੰਗ ਚੈੱਕ ਕਰੋ ਯਾਰ, ਆਪ ਬਣਾਇਆ ਪਹਿਲੀ ਵਾਰੀ, ਸੱਚੀ ਆਪ ਬਣਾਇਆ। ਤੇ ਮਿੱਤਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜੇ ਇੰਸਟਾਗ੍ਰਾਮ ਤੇ ਦੇਖਦੇ ਹੋ ਤਾਂ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਤੁਹਾਨੂੰ ਇੱਕ ਘੈਂਟ ਜਿਹੀ ਹੋਰ ਵੀਡੀਓ ਨਾਲ।